ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਦੇ ਵਿੱਚ। ਜੀ ਨਵੀਂ ਖਬਰ ਇੱਕ ਦਿੱਲੀ ਤੋਂ ਆ ਰਹੀ ਹੈਗੀ। ਦਿੱਲੀ ਦੇ ਵਿੱਚ ਇੱਕ ਬਾਬਾ ਹੈਗਾ, ਉਹਦਾ ਨਾਮ ਹੈਗਾ ਚੈਤਿਆਨੰਦ। ਇਹ ਬਾਬਾ ਕੋਈ ਕੁੜੀਆਂ ਦਾ ਇੰਸਟੀਚਿਊਟ ਸੀਗਾ, ਸ਼ਾਰਦਾ ਇੰਡੀਅਨ ਇੰਸਟੀਚਿਊਟ। ਇਹ ਉੱਥੇ ਮਤਲਬ ਕਿ ਉੱਥੋਂ ਦਾ ਇਹ ਬਾਬਾ ਉਸ ਇੰਸਟੀਚਿਊਟ ਦਾ ਡਾਇਰੈਕਟਰ ਸੀ। ਦਰਅਸਲ 4 ਅਗਸਤ ਨੂੰ 16 ਕੁੜੀਆਂ ਨੇ ਬਸੰਤ ਕੁੰਜ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਸ਼ਿਕਾਇਤ ਦਰਜ ਕਰਾਈ ਸੀ, ਜਿਸ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਵੀ ਇਹ ਜਿਹੜਾ ਬਾਬਾ ਗਾ ਉਹਨਾਂ ਨਾਲ ਗਲਤ ਹਰਕਤਾਂ ਕਰਦਾ ਗਾ ਅਤੇ ਉਹਨਾਂ ਦੇ ਜਿਹੜੇ FIR ਦਰਜ ਕਰਨ ਤੋਂ ਬਾਅਦ ਪੁਲਿਸ ਨੇ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ। ਦਰਅਸਲ ਹੁਣ ਇਹ ਬਾਬਾ ਜਿਹੜਾ, ਇਹ ਬਾਬਾ ਹੁਣ ਡੇਰੇ 'ਚੋਂ ਫਰਾਰ ਹੈਗਾ ਅਤੇ ਇਸ ਦੀ ਪੁਲਿਸ ਨੂੰ ਭਾਲ ਜਾਰੀ ਹੈਗੀ। ਅਤੇ ਇੱਥੋਂ ਇੱਕ ਪੁਲਿਸ ਨੂੰ ਵੋਲਵੋ ਗੱਡੀ ਮਿਲੀ ਹੈਗੀ ਇਸ ਇੰਸਟੀਚਿਊਟ ਦੇ ਵਿੱਚੋਂ, ਜਿਹੜੀ ਕਿ ਇਹ ਬਾਬੇ ਦੀ ਹੈ, ਅਤੇ ਬਾਬੇ ਦੀ ਆਪ ਦੀ ਖੁਦ ਦੀ ਭਾਲ ਹਲੇ ਪੁਲਿਸ ਕਰ ਰਹੀ ਹੈਗੀ। ਇਸ ਮਾਮਲੇ ਵਿੱਚ ਪੁਲਿਸ ਨੇ 32 ਕੁੜੀਆਂ ਦੇ ਬਿਆਨ ਦਰਜ ਕੀਤੇ ਨੇ ਅਤੇ 17 ਕੁੜੀਆਂ ਨੇ ਜਿਹੜਾ ਕਿ ਇਹ ਮਾਮਲਾ ਦਰਜ ਕਰਵਾਇਆ ਸੀ। ਨਾਲ ਹੀ ਇਹਨਾਂ ਕੁੜੀਆਂ ਨੇ ਇਹ ਵੀ ਬਿਆਨ ਦਰਜ ਕਰਾਏ ਕਿ ਜਿਹੜਾ ਇਹ ਬਾਬਾ ਸੀਗਾ, ਇਹ ਉਹਨਾਂ ਨੂੰ ਗਲਤ ਮੈਸੇਜ ਭੇਜਦਾ ਸੀ। ਅਤੇ ਇਸ ਦੇ ਵਿੱਚ 16 ਪੀੜਤ ਕੁੜੀਆਂ ਨੇ ਮੈਜਿਸਟਰੇਟ ਦੇ ਸਾਹਮਣੇ ਇਹ ਗਵਾਹੀ ਦਿੱਤੀ ਕਿ ਇਹ ਬਾਬਾ ਇਹਨਾਂ ਨਾਲ ਗਲਤ ਹਰਕਤਾਂ ਕਰਦਾ ਸੀ ਅਤੇ ਉਹਨਾਂ ਦਾ ਸ਼ੋਸ਼ਣ ਕਰਦਾ ਸੀ। ਫਿਲਹਾਲ ਹਲੇ ਪੁਲਿਸ ਵੱਲੋਂ ਬਾਬੇ ਦੀ ਭਾਲ ਜਾਰੀ ਹੈ। ਨਾਲ ਹੀ ਦਿੱਲੀ ਪੁਲਿਸ ਨੇ ਲੁੱਕਆਊਟ ਸਰਕੂਲਰ ਵੀ ਜਾਰੀ ਕੀਤਾ ਹੈ ਤਾਂ ਕਿ ਇਹ ਬਾਬਾ ਜਿਹੜਾ ਮਤਲਬ ਕਿ ਦੇਸ਼ ਛੱਡ ਕੇ ਕਿਤੇ ਬਾਹਰਲੇ ਮੁਲਕ 'ਚ ਨਾ ਭੱਜ ਜਾਵੇ ਅਤੇ ਨਾਲ ਹੀ ਨਾਲ ਦੇ ਜਿਹੜੇ ਰਾਜ ਹੈਗੇ, ਜਿਵੇਂ ਹਰਿਆਣਾ ਹੋ ਗਿਆ, ਉੱਤਰ ਪ੍ਰਦੇਸ਼, ਰਾਜਸਥਾਨ, ਇਹ ਸਾਰੀਆਂ ਥਾਵਾਂ 'ਤੇ ਪੁਲਿਸ ਇਸ ਬਾਬੇ ਦੀ ਭਾਲ ਕਰ ਰਹੀ ਹੈ ਅਤੇ ਤਾਂ ਕਿ ਇਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾ ਸਕੇ।